ਤਰਨਤਾਰਨ ਬਾਈ ਇਲੈਕਸ਼ਨ ਦੇ ਨਤੀਜੇ ਜਿਹੜੇ ਨੇ ਉਹ ਆਉਣੇ ਸ਼ੁਰੂ ਹੋ ਚੁੱਕੇ ਨੇ। ਚੌਥਾ ਨਤੀਜਾ, ਅਗਰ ਚੌਥੇ ਰਾਉਂਡ ਦਾ ਜ਼ਿਕਰ ਕਰਿਆ ਜਾਵੇ ਤਾਂ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨੈਕ ਟੂ ਨੈਕ ਫਾਈਟ ਹੈ। ਕਾਂਟੇ ਦੀ ਟੱਕਰ ਜਿਹੜੀ ਆ ਉਹ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਅਗਰ ਪਹਿਲੇ ਤਿੰਨ ਰਾਉਂਡਾਂ ਦਾ ਜ਼ਿਕਰ ਕਰਿਆ ਜਾਵੇ ਤਾਂ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਜਿਹੜੇ ਨੇ ਉਹ ਲੀਡ ਕਰਦੇ ਹੋਏ ਨਜ਼ਰ ਆ ਰਹੇ ਸੀ, ਪਰ ਹੁਣ ਚੌਥੇ ਰਾਉਂਡ 'ਚ ਆਮ ਆਦਮੀ ਪਾਰਟੀ ਦੇ ਹਰਮੀਤ ਸੰਧੂ ਜਿਹੜੇ ਨੇ ਉਹ ਅੱਗੇ ਨਿਕਲਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਨ੍ਹਾਂ ਦੇ ਵਿੱਚ ਉਹ 179 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਮੇਰੇ ਸਹਿਯੋਗੀ ਮਨਦੀਪ ਮੇਰੇ ਨਾਲ ਨੇ। ਮਨਦੀਪ, ਬਾਜੀ ਪਲਟਦੀ ਹੋਈ ਨਜ਼ਰ ਆ ਰਹੀ ਆ, ਚੌਥਾ ਰਾਉਂਡ ਕੁਝ ਹੋਰ ਬਿਆਨ ਕਰ ਰਿਹਾ।
ਵੇਖੋ, ਚੌਥੇ ਰਾਉਂਡ ਦੇ ਵਿੱਚ ਉਹੀ ਚੀਜ਼ ਹੋਈ ਜਿਹੜੀ ਸਰਕਾਰ ਚਾਹੁੰਦੀ ਸੀਗੀ ਵੀ ਸਾਡੇ ਹੱਕ ਦੇ ਵਿੱਚ ਨਤੀਜੇ ਆਉਣ, ਨਹੀਂ ਤੇ ਪਹਿਲੇ ਤਿੰਨ ਰਾਉਂਡਾਂ ਦੇ ਵਿੱਚ ਤਾਂ ਸਾਹ ਸੁੱਕੇ ਪਏ ਸੀਗੇ ਪਹਿਲੇ। ਹੁਣ ਜਿਹੜਾ ਚੌਥਾ ਰਾਉਂਡ ਆ, ਉਹਦੇ ਵਿੱਚ 9552 ਵੋਟਾਂ ਜਿਹੜੀਆਂ ਨੇ ਹਰਮੀਤ ਸਿੰਘ ਸੰਧੂ ਨੂੰ ਪਈਆਂ ਨੇ ਤੇ ਦੂਸਰੇ ਨੰਬਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਹੋ ਗਿਆ, 9373 ਵੋਟਾਂ, ਭਾਵ ਕਿ ਲਗਭਗ 179 ਕੁ ਵੋਟਾਂ ਦਾ ਫਰਕ ਜਿਹੜਾ ਹੁਣ ਆਮ ਆਦਮੀ ਪਾਰਟੀ ਨੇ ਪਾ ਦਿੱਤਾ। 9552 ਤੇ ਇੱਕ ਨੰਬਰ ਤੇ ਹਰਮੀਤ ਸਿੰਘ ਸੰਧੂ, ਦੂਜੇ ਨੰਬਰ ਤੇ 9373 ਵੋਟਾਂ, ਭਾਵ ਕਿ 179 80 ਵੋਟਾਂ ਜਿਹੜੀਆਂ ਨੇ ਉਹ ਅੱਗੇ ਹੋ ਗਈਆਂ। ਤੀਸਰੇ ਨੰਬਰ ਦੇ ਉੱਤੇ ਕਾਂਗਰਸ ਆ, 5267 ਵੋਟਾਂ ਦੇ ਨਾਲ ਅੱਗੇ ਚੱਲ ਰਹੀ ਹੈ, ਜਿਹੜੀ ਤੀਸਰੇ ਨੰਬਰ ਤੇ ਚੱਲ ਰਹੀ ਹੈ 5267। ਇਹ ਫਰਕ ਬਹੁਤ ਪੈ ਗਿਆ, ਇਹ ਫਰਕ ਬਹੁਤ ਪੈ ਗਿਆ। ਹੁਣ ਕਾਂਗਰਸ ਮੁਕਾਬਲੇ ਪਹਿਲੇ ਦੂਜੇ ਤੋਂ ਤਾਂ ਅਜੇ ਫਿਲਹਾਲ ਬਾਹਰ ਨਜ਼ਰ ਆ ਰਹੀ ਹੈ ਤੀਸਰੇ ਤੇ। ਇਹ ਚੌਥੇ ਨੰਬਰ ਦੇ ਉੱਤੇ ਮਨਦੀਪ ਸਿੰਘ ਖਾਲਸਾ, ਮਨਦੀਪ ਸਿੰਘ ਖਾਲਸਾ ਨੂੰ 3726 ਵੋਟਾਂ ਪਈਆਂ ਨੇ। ਇਹ ਹਾਲਾਂਕਿ ਥੋੜਾ ਜਿਹਾ ਸੋਚ ਤੋਂ ਪਰੇ ਨਿਕਲ ਰਿਹਾ ਕੰਮ ਵੀ ਮਨਦੀਪ ਸਿੰਘ ਖਾਲਸਾ ਲਈ ਇਹ ਚੀਜ਼ ਹੋ ਰਹੀ ਸੀ, ਜਿਵੇਂ ਅੰਮ੍ਰਿਤਪਾਲ ਵੇਲੇ ਜਦੋਂ 2024 ਦੇ ਵਿੱਚ ਜਦੋਂ ਉਹਨਾਂ ਨੇ ਐਲਾਨ ਕੀਤਾ ਤਾਂ ਸਾਰਾ ਪਾਸਾ ਇੱਕ ਪਾਸੇ ਹੋ ਗਿਆ ਸੀ, ਪਾਰਟੀਬਾਜ਼ੀ ਤੋਂ ਉੱਠ ਕੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਪਰ ਉਹਨਾਂ ਦਾ ਇਸ ਵਾਰ ਜਾਦੂ ਫਿਲਹਾਲ ਦਿਖ ਨਹੀਂ ਰਿਹਾ। 3726 ਵੋਟਾਂ ਦੇ ਨਾਲ ਉਹ ਚੌਥੇ ਨੰਬਰ ਦੇ ਉੱਤੇ ਨੇ ਤੇ ਹਰਜੀਤ ਸਿੰਘ ਸੰਧੂ ਅਜੇ ਲੜਾਈ ਲੜ ਰਹੇ ਆ 1000 ਦਾ ਅੰਕੜਾ ਪਾਰ ਕਰਨ ਤੇ। 1000 ਦਾ ਅੰਕੜਾ ਵੀ ਅਜੇ ਉਹਨਾਂ ਦੇ ਕੋਲੋਂ ਪਾਰ ਨਹੀਂ ਹੋ ਰਿਹਾ। 955 ਵੋਟਾਂ ਗਗਨ ਉਹਨਾਂ ਨੂੰ ਪਈਆਂ ਨੇ, 955 ਵੋਟਾਂ ਦੇ ਨਾਲ ਉਹ ਪੰਜਵੇਂ ਨੰਬਰ ਦੇ ਉੱਤੇ ਨੇ। ਇੱਧਰ ਨੀਟੂ ਸ਼ਟਰਾਂ ਵਾਲੇ ਨੇ ਸੈਂਕੜਾ ਪਾਰ ਕਰ ਲਿਆ। ਨੀਟੂ ਸ਼ਟਰਾਂ ਵਾਲੇ ਨੇ ਸੈਂਕੜਾ ਪਾਰ ਕਰਕੇ 110 ਵੋਟਾਂ ਲੈ ਲਈਆਂ ਨੇ। 110 ਬੰਦਿਆਂ ਦੇ ਫਿਲਹਾਲ ਉਹ ਪਸੰਦੀਦਾਰ ਹੈਗੇ ਨੇ, ਪਰ ਇੱਥੇ ਫਰਕ ਜਿਹੜਾ ਵਾ ਪਹਿਲੇ ਤਿੰਨ ਰਾਉਂਡਾਂ ਦੇ ਵਿੱਚ ਜਿਹੜਾ ਗਗਨ ਸੀਗਾ 4 1480 ਵੋਟਾਂ ਦਾ ਵੀ ਫਰਕ ਪੈ ਗਿਆ ਸੀ, ਉਸ ਤੋਂ ਬਾਅਦ 374 ਵੋਟਾਂ ਦਾ ਫਰਕ ਰਹਿ ਗਿਆ, ਹੁਣ ਲਗਭਗ 179 80 ਵੋਟਾਂ ਦਾ ਫਰਕ ਰਹਿ ਗਿਆ।
300।
ਆਮ ਆਦਮੀ ਪਾਰਟੀ ਇੱਕ ਨੰਬਰ ਦੇ ਉੱਪਰ ਆ ਗਈ ਹੈ।
ਮਨਦੀਪ, ਇਹ ਗੱਲ ਬਿਲਕੁਲ ਕਲੀਅਰ ਹੈ ਕਿ ਬੇਹੱਦ ਕਾਂਟੇ ਦੀ ਟੱਕਰ ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਵਿੱਚ ਹੈ। ਇਹ ਕਹਿ ਲਿਆ ਜਾਵੇ ਕਿ ਇਹ ਜਿਹੜੀ ਹੈ ਜਿੱਤ ਕੋਈ ਵੀ ਜਾਵੇ, ਲੀਡ ਬਹੁਤ, ਮਾਰਜਨ ਬਹੁਤ ਘੱਟ ਹੋਣ ਰਹਿਣ ਵਾਲਾ।
ਮਾਰਜਨ ਬਹੁਤ ਘੱਟ ਰਹੂਗਾ। ਪਹਿਲਾਂ ਵੀ ਇਹੀ ਚਰਚਾ ਚੱਲਦੀ ਰਹੀ ਹੈ। ਜਦੋਂ ਇਲੈਕਸ਼ਨ ਹੋਈ ਆ, ਉਸ ਤੋਂ ਬਾਅਦ ਜਿੰਨੇ ਵੀ ਐਗਜ਼ਿਟ ਪੋਲ ਆਏ ਸੀਗੇ, ਸਿਰਫ ਦੋ ਪਾਰਟੀਆਂ ਦਾ ਜ਼ਿਕਰ ਹੋਇਆ ਉੱਥੇ, ਇੱਕ ਆਮ ਆਦਮੀ ਪਾਰਟੀ ਤੇ ਦੂਸਰੀ ਸ਼੍ਰੋਮਣੀ ਅਕਾਲੀ ਦਲ। ਹੁਣ ਇਹਨਾਂ ਦੇ ਵਿੱਚ ਜਿਹੜਾ ਫਰਕ ਹੈ 2-3 ਹਜ਼ਾਰ ਦਾ ਗਗਨ ਰਹਿਣਾ, 2000 ਜਾਂ 3000 ਦਾ ਫਰਕ ਰਹਿਣਾ। ਇੰਨੇ ਫਰਕ ਦੇ ਨਾਲ ਵੀ ਜੇਕਰ ਮੰਨ ਲਓ ਵੀ ਸਰਕਾਰ ਜਿੱਤਦੀ ਆ, ਉਹ ਜਿੱਤ ਜਿੱਤ ਵਰਗੀ ਨਹੀਂ ਰਹੂਗੀ। ਜੇ ਇੰਨੇ ਫਰਕ ਨਾਲ ਮੰਨ ਲਓ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ ਉਹ ਦੂਜੇ ਨੰਬਰ ਤੇ ਆ ਗਈ, ਤਾਂ ਉਹ ਜਿੱਤ ਤੋਂ ਵੀ ਉੱਤੇ ਵਾਲੀ ਜਿਹੜੀ ਦੂਜੇ ਨੰਬਰ ਦੇ ਉੱਤੇ ਜਿਹੜੀ ਹਾਰ ਹੈ ਉਹ ਹੋ ਜਾਣੀ ਹੈ। ਇੱਥੋਂ ਇਹ ਚੀਜ਼ ਸਿੱਧ ਹੋ ਗਈ ਵੀ ਸ਼੍ਰੋਮਣੀ ਅਕਾਲੀ ਦਲ ਦਾ ਰਿਵਾਈਵਲ ਅੱਜ ਤੋਂ ਸ਼ੁਰੂ ਹੋ ਜਾਵੇਗਾ। ਸੁਖਬੀਰ ਸਿੰਘ ਬਾਦਲ ਜਿਹੜੀ ਪਿਛਲੇ ਹੜ੍ਹਾਂ ਦੇ ਵਿੱਚ ਦੇਖਣ ਨੂੰ ਮਿਲੇ ਜਾਂ ਫਿਰ ਉਹਨਾਂ ਨੇ ਮਿਹਨਤ ਕੀਤੀ, ਉਹਦਾ ਫਲ ਜਿਹੜਾ ਇਸ ਵਾਰ ਦਿਖ ਰਿਹਾ। ਪਰ ਉਹ ਕਹਿੰਦੇ ਹੁੰਦੇ ਆ ਵੀ ਜਿਹੜਾ ਵੀ ਜਿੱਤੇ, ਚਾਹੇ ਇੱਕ ਵੋਟ ਤੋਂ ਜਿੱਤੇ, ਜਿੱਤਣ ਵਾਲਾ ਸਿਕੰਦਰ ਹੁੰਦਾ, ਜਿੱਤ ਜਿੱਤ ਹੁੰਦੀ ਆ।
ਜਿੱਤ ਜਿੱਤ ਹੀ ਹੁੰਦੀ। ਪਰ ਦੇਖੋ 16 ਰਾਊਂਡ ਨੇ, 16 ਚੋਂ 4 ਦੇ ਰਿਜ਼ਲਟ ਤੁਹਾਡੇ ਸਾਹਮਣੇ ਆ ਚੁੱਕੇ ਨੇ। 3 ਚ ਸ਼੍ਰੋਮਣੀ ਅਕਾਲੀ ਦਲ ਲੀਡ ਕਰਦੀ ਹੈ ਤੇ ਚੌਥੇ ਰਾਊਂਡ ਦੇ ਵਿੱਚ ਹਰਮੀਤ ਸੰਧੂ ਜਿਹੜੇ ਨੇ ਉਹ ਅੱਗੇ ਆਉਂਦੇ ਹੋਏ ਨਜ਼ਰ ਆਉਣਗੇ। ਤਾਂ ਜਿਹੜੇ ਅਗਲੇ 2-3 ਰਾਊਂਡ ਰਹਿਣ ਵਾਲੇ ਨੇ ਮਨਦੀਪ, ਉਹ ਬਹੁਤ ਇੰਪੋਰਟੈਂਟ ਰਹਿਣਗੇ।
ਹੁਣ ਉਹ ਬਹੁਤ ਇੰਪੋਰਟੈਂਟ ਨੇ। ਉਹ ਇੰਪੋਰਟੈਂਟ ਇਸ ਕਰਕੇ ਵੀ ਆ ਵੀ ਉਹ ਅਜੇ ਇਹ ਵੀ ਦੇਖਣਾ ਵੀ ਸ਼ਹਿਰ ਵਾਲੀਆਂ ਵੋਟਾਂ ਖੁੱਲਦੀਆਂ ਪਈਆਂ ਨੇ ਕਿ ਜਾਂ ਫਿਰ ਪਿੰਡਾਂ ਦੀਆਂ ਅਜੇ ਨਿਕਲ ਰਹੀਆਂ ਨੇ। ਸਾਡੇ ਸੂਤਰ ਤੋਂ ਦੱਸ ਰਹੇ ਆ ਵੀ ਅਜੇ ਸ਼ਹਿਰ ਦੀਆਂ ਵੋਟਾਂ ਜਿਹੜੀਆਂ ਨੇ ਉਹ ਖੁੱਲ ਰਹੀਆਂ ਨੇ, ਸ਼ਹਿਰ ਦੀਆਂ ਜਿਹੜੀਆਂ ਈਵੀਐਮ ਮਸ਼ੀਨਾਂ ਨੇ ਉਹ ਖੁੱਲ ਰਹੀਆਂ ਨੇ। ਅਕਾਲੀ ਦਲ ਦੇ ਵੀ ਇੱਥੇ ਐਮਸੀ ਕਾਫੀ ਸੀਗੇ ਤੇ ਆਮ ਆਦਮੀ ਪਾਰਟੀ ਨੇ ਵੀ ਬਹੁਤ ਜ਼ੋਰ ਲਾਇਆ, ਐਮਸੀ ਖੈਰ ਉਹਨਾਂ ਦਾ ਹੀ ਆ। ਪਰ ਇੱਥੇ ਇਹ ਚਰਚਾ ਹੋਣੀ ਲਾਜ਼ਮੀ ਹੈ ਕਿ ਦੇਖੋ ਚਾਹੇ ਸ਼ਹਿਰ ਦੇ ਖੁੱਲ ਰਹੇ ਆ, ਅਜੇ ਕਨਫਰਮ ਨਹੀਂਗਾ ਸ਼ਹਿਰ ਦੇ ਜਾਂ ਪਿੰਡ ਦੇ, ਪਰ ਇੱਥੇ ਸ਼੍ਰੋਮਣੀ ਅਕਾਲੀ ਦਲ ਟੱਕਰ ਦੇ ਰਹੀ ਹੈ, ਇਹ ਇੱਕ ਵੱਡੀ ਗੱਲ ਹੈ।
ਮਨਦੀਪ, ਇੱਕ ਸਵਾਲ ਲੈਣਾ ਚਾਹੁੰਦਾ, ਤੁਹਾਨੂੰ ਵਿੱਚ ਰੋਕਦਾ। ਤੁਸੀਂ ਇਸ ਇਲੈਕਸ਼ਨ ਨੂੰ ਬਹੁਤ ਨੇੜਿਓਂ ਕਵਰ ਕੀਤਾ ਹੈ। ਅਗਰ ਮੈਂ ਰੂਰਲ ਏਰੀਆ ਦਾ ਜ਼ਿਕਰ ਕਰਾਂ ਤਾਂ ਰੂਰਲ ਏਰੀਆ ਦੇ ਵਿੱਚ, ਪੇਂਡੂ ਖੇਤਰ ਦੇ ਵਿੱਚ ਅਕਾਲੀ ਦਲ ਨੂੰ ਕਿਸ ਤਰ੍ਹਾਂ ਦਾ ਰੁਝਾਨ ਸੀਗਾ?
ਦੇਖੋ, ਇਹ ਹਲਕਾ ਹੀ ਸ਼੍ਰੋਮਣੀ ਅਕਾਲੀ ਦਲ ਦਾ ਰਿਹਾ, ਚਾਹੇ ਤੁਸੀਂ 2002 ਤੋਂ ਦੇਖ ਲਓ, 2017 ਤੱਕ ਸ਼੍ਰੋਮਣੀ ਅਕਾਲੀ ਦਲ ਨੇ ਇੱਥੇ ਬਹੁਤ ਵਧੀਆ ਇੱਥੇ ਆਪਣਾ ਜਿਹੜਾ ਵਾ ਏਰੀਏ 'ਚ ਕੰਮ ਵੀ ਕੀਤੇ, ਇਹ ਕੋਈ ਦੋ ਰਾਏ ਨਹੀਂ। ਗਰਾਊਂਡਾਂ ਬਣਾਈਆਂ। ਤਰਨਤਾਰਨ ਦਾ ਸਾਡੇ ਜਿਹੜਾ ਇੱਥੇ ਗਰਾਊਂਡ ਹੈ ਜਿਹੜੀ ਉਹ ਬਹੁਤ ਸ਼ਾਨਦਾਰ ਹੈ। ਉਹ ਪੰਜਾਬ ਦੀ ਸਭ ਤੋਂ ਪਹਿਲੀ ਜਿਹੜੀ ਹਾਈਟੈਕ ਕਹਿ ਸਕਦੇ ਆ ਵੀ ਉਹ ਗਰਾਊਂਡ ਸੀਗੀ। ਇੱਥੇ ਇੱਕ ਟਾਈਮ ਤੇ ਤਾਂ ਇਹ ਵੀ ਚਰਚਾ ਹੋਣ ਲੱਗ ਗਈ ਸੀ ਕਿ ਵਿਦੇਸ਼ੀ ਫੁੱਟਬਾਲ ਦੇ ਮੈਚ ਵੀ ਹੋਣੇ ਨੇ, ਪਰ ਉਦੋਂ ਇਹ ਚੀਜ਼ਾਂ ਬਣੀਆਂ ਸੀ, ਲੋਕਾਂ ਨੂੰ ਉਹ ਚੀਜ਼ਾਂ ਯਾਦ ਨੇ। ਲੋਕ ਇਹ ਵੀ ਕਹਿੰਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਸੀ, ਇਸ ਕਰਕੇ ਉਹਨਾਂ ਨੂੰ ਵੋਟਾਂ ਪੈ ਰਹੀਆਂ ਨੇ। ਤੇ ਜਿਹੜੀ ਆਮ ਆਦਮੀ ਪਾਰਟੀ ਹੈ, ਆਮ ਆਦਮੀ ਪਾਰਟੀ 4 ਸਾਲਾਂ ਦੇ ਕੰਮਾਂ ਦੇ ਉੱਤੇ ਵੋਟ ਮੰਗੀ। ਉਹਨਾਂ ਨੇ ਕਿਹਾ ਵੀ ਅਸੀਂ ਬਿਜਲੀ ਫ੍ਰੀ ਕਰ ਦਿੱਤੀ, ਅਸੀਂ ਨਸ਼ਾ ਮੁਕਤ ਕਰ ਦਿੱਤਾ, ਅਸੀਂ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਨੇ, ਉਹਦੇ ਬਿਹਾਫ ਦੇ ਉੱਤੇ ਵੋਟਾਂ ਪਈਆਂ ਨੇ। ਪਰ ਇਹਨਾਂ ਕੰਮਾਂ ਦੇ ਨਾਲ ਜਦੋਂ ਗਿਣਾਉਂਦੇ ਸੀ, ਨਾਲ ਹੀ 1000 ਰੁਪਏ ਵਾਲੀ ਗੱਲ ਆ ਜਾਂਦੀ ਸੀ ਵੀ 1000 ਰੁਪਏ ਅਜੇ ਬੀਬੀਆਂ ਨੂੰ ਨਹੀਂ ਦਿੱਤਾ। ਇਹਦੇ ਉੱਤੇ ਕਹਿ ਸਕਦੇ ਹਾਂ ਵੀ ਵਿਰੋਧੀ ਕਾਮਯਾਬ ਵੀ ਹੋਏ ਇਸ ਚੀਜ਼ ਨੂੰ ਪ੍ਰਚਾਰਨ ਦੇ ਵਿੱਚ। ਲਗਭਗ 45 ਮਹੀਨੇ ਕਹਿੰਦੇ ਆ ਵੀ ਹੋ ਗਏ ਨੇ ਤੇ ਇੱਕ ਬੀਬੀ ਦਾ 45,000 ਰੁਪਇਆ ਬਕਾਇਆ ਪਿਆ ਆ। ਇੱਕ ਬੀਬੀ ਦਾ ਜੇ ਮੰਨ ਲਓ ਵੀ ਘਰ ਦੇ ਵਿੱਚ ਦੋ ਬੀਬੀਆਂ ਨੇ ਤੇ ਉਹਨਾਂ ਦਾ 90,000, ਚਾਰ ਬੀਬੀਆਂ ਨੇ ਤੇ ਉਹਨਾਂ ਦਾ 1,80,000 ਰੁਪਇਆ ਬਕਾਇਆ ਪਿਆ। ਇਹ ਚੀਜ਼ ਪ੍ਰਚਾਰਨ ਦੇ ਵਿੱਚ ਕਿਤੇ ਨਾ ਕਿਤੇ ਸਫਲ ਲੱਗਦਾ ਵੀ ਵਿਰੋਧੀ ਹੋ ਰਹੇ ਨੇ, ਨਹੀਂ ਤੇ ਸਰਕਾਰ ਜ਼ਿਮਨੀ ਚੋਣਾਂ ਦੇ ਵਿੱਚ ਐਡੀ ਨੈਕ ਟੂ ਨੈਕ ਜਦੋਜਹਿਦ ਦਿਖਦੀ ਜਿਹੜੀ ਕਰਦੀ ਨਜ਼ਰ ਨਹੀਂ ਆਈ।
ਦੇਖੋ, ਅਗਰ ਅਰਬਨ ਏਰੀਆ ਦਾ ਜ਼ਿਕਰ ਕਰਾਂ, ਸ਼ਹਿਰ ਦਾ ਜ਼ਿਕਰ ਕਰ ਲਈਏ ਤਾਂ ਸ਼ਹਿਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਤਰ੍ਹਾਂ ਦਾ ਰੁਝਾਨ ਸੀਗਾ? ਹਾਲਾਂਕਿ 7-8 ਐਮਸੀ ਅਕਾਲੀ ਦਲ ਦੇ ਵੀ ਜਿਹੜੇ ਨੇ ਉਹ ਤਰਨਤਾਰਨ ਸ਼ਹਿਰ ਦੇ ਵਿੱਚ ਨੇ। ਤਾਂ ਕੀ ਲੱਗਦਾ ਤੁਹਾਨੂੰ ਇਹ ਨੈਕ ਟੂ ਨੈਕ ਫਾਈਟ, ਕਾਂਟੇ ਦੀ ਟੱਕਰ ਟਿਲ ਐਂਡ ਤੱਕ ਜਾਊਗੀ?
ਚਾਹੇ ਤੁਸੀਂ ਪਿੰਡਾਂ ਦੀ ਗੱਲ ਕਰ ਲਓ, ਚਾਹੇ ਤੁਸੀਂ ਸ਼ਹਿਰ ਦੀ ਗੱਲ ਕਰ ਲਓ, ਸ਼ਹਿਰ ਦੇ ਵਿੱਚ ਆਮ ਤੌਰ ਤੇ ਇਹ ਗੱਲ ਆਖੀ ਜਾਂਦੀ ਸੀ ਕਿ ਸ਼ਹਿਰ ਕਾਂਗਰਸ ਨੂੰ ਜ਼ਿਆਦਾ ਭੁਗਤ ਸਕਦਾ, ਕਿਉਂਕਿ ਇਹਨਾਂ ਦਾ ਐਮਐਲਏ ਰਿਹਾ, ਕੈਡਰ ਵੋਟ ਵੀ ਹੁੰਦੀ ਹੈ, ਤਾਂ ਉਹ ਸ਼ਹਿਰ ਕਾਂਗਰਸ ਨੂੰ ਭੁਗਤ ਸਕਦਾ। ਉਹਦਾ ਕਾਰਨ ਇਹ ਵੀ ਹੈ ਵੀ ਉਹਨਾਂ ਦਾ 2017 ਤੋਂ ਲੈ ਕੇ 22 ਤੱਕ ਐਮਐਲਏ ਵੀ ਰਿਹਾ ਤੇ ਹਿੰਦੂ ਵੋਟ ਜਿਹੜੀ ਹੈ ਉਹ ਕਹਿੰਦੇ ਸੀਗੇ ਵੀ ਹੋ ਸਕਦਾ ਵੀ ਕਾਂਗਰਸ ਲੈ ਕੇ ਜਾ ਸਕਦੀ ਹੈ। ਹੁਣ ਕਾਂਗਰਸ ਇਸ ਕਰਕੇ ਪਿੱਛੇ ਨਜ਼ਰ ਆ ਰਹੀ ਹੈ ਕਿ ਇੱਕ ਤਾਂ ਨਵਾਂ ਚਿਹਰਾ ਹੈ ਤੇ ਦੂਸਰੇ ਨੰਬਰ ਦੇ ਉੱਤੇ ਵੀ ਜਿਹੜੇ ਬਿਆਨ ਰਾਜਾ ਵੜਿੰਗ ਨੇ ਦਿੱਤੇ ਨੇ ਜਾਂ ਫਿਰ ਜਿਹੜੀਆਂ ਚੀਜ਼ਾਂ ਜਿਹੜੀਆਂ ਨੇ ਵਾਇਰਲ ਹੁੰਦੀਆਂ ਰਹੀਆਂ ਨੇ ਰਾਜਾ ਵੜਿੰਗ ਦੀਆਂ, ਚਾਹੇ ਬਿਆਨ ਹੋਣ ਚਾਹੇ ਵੀਡੀਓ ਹੋਣ, ਉਹਨਾਂ ਤੋਂ ਬਾਅਦ ਇਹ ਚੀਜ਼ਾਂ ਜਿਹੜੀਆਂ ਨੇ ਗੜਬੜੀ ਕਰਦੀਆਂ ਨਜ਼ਰ ਆ ਰਹੀਆਂ ਨੇ। ਹੁਣ ਕਾਂਗਰਸ ਦੀ ਵੋਟ ਜਿਹੜੀ ਹੈ ਸ਼ਹਿਰ ਦੇ ਵਿੱਚੋਂ ਉਮੀਦ ਸੀਗੀ, ਪਰ ਹੁਣ ਉਹ ਲੱਗਦਾ ਵੀ ਉਹ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਭੁਗਤ ਰਹੀ ਹੈ। ਦੂਸਰੇ ਪਾਸੇ ਇੱਕ ਮਨਦੀਪ ਸਿੰਘ ਖਾਲਸਾ ਦਾ ਬੜਾ ਜ਼ੋਰ ਦੇਖਣ ਨੂੰ ਮਿਲਿਆ ਸੀ ਵੀ ਮਨਦੀਪ ਸਿੰਘ ਖਾਲਸਾ ਇਸ ਇਲੈਕਸ਼ਨ ਦੇ ਵਿੱਚ ਕੁਝ ਵੱਡਾ ਕਰ ਸਕਦੇ ਨੇ, ਪਰ ਉਹ ਵੱਡਾ ਕਰਦੇ ਅਜੇ ਨਜ਼ਰ ਨਹੀਂ ਆ ਰਹੇ। ਇਹਦੇ ਪਿੱਛੇ ਕਈ ਕਾਰਨ ਨੇ, ਕਿਉਂਕਿ ਵੋਟਾਂ ਤੋਂ ਠੀਕ ਪਹਿਲਾਂ ਉਹਨਾਂ ਦੀ ਕੈਂਪੇਨ ਉਸ ਤਰੀਕੇ ਨਾਲ ਹਾਈਪ ਦੇ ਉੱਪਰ ਨਹੀਂ ਜਾਂਦੀ ਸੀਗੀ ਜਾਂ ਇੰਨਾ ਉਹ ਗ੍ਰੈਬ ਨਹੀਂ ਕਰ ਸਕੇ, ਕਿਉਂਕਿ ਉਹਦਾ ਕਾਰਨ ਇਹ ਸੀਗਾ ਕਿ ਇਹਨਾਂ ਦੇ ਅੰਦਰ ਵੀ ਗੁੱਟਬਾਜ਼ੀ ਹੁੰਦੀ ਨਜ਼ਰ ਆ ਰਹੀ ਸੀਗੀ।
ਤੁਸੀਂ ਵੱਡੀ ਗੱਲ ਆਖੀ ਹੈ ਕਿ ਮਨਦੀਪ ਖਾਲਸਾ ਤੇ ਉਹਨਾਂ ਦੇ ਸਹਿਯੋਗੀਆਂ 'ਚ ਗੁੱਟਬਾਜ਼ੀ ਦੇਖਣ ਨੂੰ ਨਜ਼ਰ ਆਈ।
ਉਹਨਾਂ ਦੇ ਵਿੱਚ ਗੁੱਟਬਾਜ਼ੀ ਇਸ ਕਰਕੇ ਵੀ ਆਈ ਸੀਗੀ ਕਿ ਅੰਦਰ ਖਾਤੇ ਇਹ ਗੱਲਾਂ ਹੋਣ ਲੱਗ ਪਈਆਂ ਸੀ ਕਿ ਜਿਹੜੀ ਜਿਸ ਤਰੀਕੇ ਦੇ ਨਾਲ ਇਹ ਜਿਹੜੀਆਂ ਵੋਟਾਂ ਨੇ ਉਹ ਕਿਹੜੇ-ਕਿਹੜੇ ਏਰੀਏ ਦੀਆਂ ਪ੍ਰਭਾਵਿਤ ਕਰਨੀਆਂ ਨੇ, ਕਿਉਂਕਿ ਸ਼ਹਿਰ ਦੇ ਵਿੱਚ ਮਨਦੀਪ ਸਿੰਘ ਖਾਲਸਾ ਉਹੋ ਜਿਹਾ ਜੌਹਰ, ਕਿਉਂਕਿ ਦੇਖੋ ਵੀ ਜਿਵੇਂ ਜਿਹੜਾ ਰਾਜਾ ਵੜਿੰਗ ਨੇ ਬਿਆਨ ਦੇ ਦਿੱਤਾ ਸੀਗਾ, ਖਾਲਿਸਤਾਨ ਵਾਲਾ ਜਿਹੜਾ ਬਿਆਨ ਦਿੱਤਾ ਸੀ, ਉਹ ਵਿਵਾਦਿਤ ਬਿਆਨ ਸੀ, ਉਹ ਕਿਤੇ ਨਾ ਕਿਤੇ ਵੀ ਇਫੈਕਟ ਪਾ ਗਿਆ। ਹਾਲਾਂਕਿ ਇਸ ਚੀਜ਼ ਦਾ ਮਨਦੀਪ ਸਿੰਘ ਖਾਲਸਾ ਨੇ ਕਦੀ ਜ਼ਿਕਰ ਨਹੀਂ ਕੀਤਾ। ਉਹਨਾਂ ਨੇ ਆਪਣੇ ਬਿਆਨਾਂ ਦੇ ਵਿੱਚ ਵੀ ਕਿਹਾ ਵੀ ਅਸੀਂ ਕਿਤੇ ਵੀ ਤੋੜਨ ਵਾਲੀ ਗੱਲ ਨਹੀਂ ਕਰਦੇ, ਅਸੀਂ ਜੋੜਨ ਵਾਲੀ ਗੱਲ ਕਰਦੇ ਹਾਂ। ਪਰ ਫਿਰ ਵੀ ਜਿਹੜੇ ਉਹਨਾਂ ਨੂੰ 3700 ਵੋਟਾਂ ਅਜੇ ਤੱਕ ਪੈ ਗਈਆਂ ਨੇ, ਇਹ ਠੀਕ ਹੈ, ਪਰ ਇਹ ਤਾਂ ਇਸ ਤੋਂ ਉਮੀਦ ਉਹਨਾਂ ਦੀ ਜਿਹੜੀ ਵੱਧ ਲਾਈ ਜਾ ਰਹੀ ਸੀ, 3726 ਚੌਥੇ ਰਾਊਂਡ ਦੇ ਵਿੱਚ ਪਈਆਂ ਨੇ, ਪਰ ਇੱਥੇ ਇਹ ਉਮੀਦ ਜਿਹੜੀ ਲਾਈ ਜਾ ਰਹੀ ਸੀ ਕਿ ਜਿਵੇਂ ਐਗਜ਼ਿਟ ਪੋਲ ਦੇ ਵਿੱਚ ਇੱਕ ਨੰਬਰ ਦੇ ਉੱਤੇ, ਇੱਕ ਦੋ ਨੰਬਰ ਦੇ ਉੱਪਰ ਆਮ ਆਦਮੀ ਪਾਰਟੀ ਜਾਂ ਅਕਾਲੀ ਦਲ ਸੀਗੀ ਤੇ ਦੂਸਰੇ ਨੰਬਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਤੇ ਜਾਂ ਫਿਰ ਮਨਦੀਪ ਸਿੰਘ ਖਾਲਸਾ ਦੀ ਸੀਗੀ। ਮਨਦੀਪ ਸਿੰਘ ਖਾਲਸਾ ਇਸ ਵਾਰ ਚੌਥੇ ਨੰਬਰ ਦੇ ਉੱਤੇ ਨਜ਼ਰ ਆ ਰਹੇ ਨੇ। ਪਹਿਲੇ ਨੰਬਰ ਦੇ ਉੱਪਰ 9552 ਵੋਟਾਂ ਜਿਹੜੀਆਂ ਲੈ ਗਏ ਨੇ ਹਰਮੀਤ ਸਿੰਘ ਸੰਧੂ, ਦੂਸਰੇ ਨੰਬਰ ਦੇ ਉੱਪਰ 9373 ਵੋਟਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਤੇ 5267 ਵੋਟਾਂ ਦੇ ਨਾਲ ਤੀਸਰੇ ਨੰਬਰ ਦੇ ਉੱਪਰ ਕਾਂਗਰਸ ਹੈ, ਚੌਥੇ ਨੰਬਰ ਦੇ ਉੱਪਰ ਮਨਦੀਪ ਸਿੰਘ ਖਾਲਸਾ ਨੇ ਅਤੇ ਪੰਜਵੇਂ ਨੰਬਰ ਦੇ ਉੱਪਰ ਹੈ ਬੀਜੇਪੀ। ਬੀਜੇਪੀ 955 ਵੋਟਾਂ ਮਹਿਜ਼ ਅੱਗੇ ਲੈ ਕੇ ਗਏ ਨੇ ਤੇ ਸ਼੍ਰੋਮਣੀ ਅਕਾਲੀ ਦਲ ਮਹਿਜ਼ 179 ਵੋਟਾਂ ਪਿੱਛੇ ਆਮ ਆਦਮੀ ਪਾਰਟੀ ਤੋਂ ਚੱਲ ਰਹੀ ਹੈ। ਇਹ ਬਹੁਤ ਵੱਡੀ ਗੱਲ ਹੈ ਜੀ।
ਬਹੁਤ ਬਣੇ ਰਹੋ ਤੁਸੀਂ, ਬਿਲਕੁਲ ਤੁਹਾਡੇ ਨਾਲ ਫਿਰ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਮਨਦੀਪ ਸਿੰਘ ਫਿਲਹਾਲ ਡਿਸਾਈਡਡ ਫੈਕਟਰ ਨਹੀਂ ਹੈਗੇ, ਪਰ ਕਾਂਟੇ ਦੀ ਟੱਕਰ ਜਿਹੜੀ ਆ ਉਹ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਵਿੱਚ ਹੈ। ਤਿੰਨ ਰਾਉਂਡਾਂ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਵੱਡੀ ਲੀਡ ਲਿੱਤੀ, ਤਾਂ ਹੁਣ ਮਹਿਜ਼ ਚੌਥੇ ਰਾਉਂਡ ਦੇ ਵਿੱਚ 179 ਵੋਟਾਂ ਦੇ ਫਰਕ ਦੇ ਨਾਲ ਅਕਾਲੀ ਦਲ ਪਿੱਛੇ ਆ। ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸੰਧੂ 179 ਵੋਟਾਂ ਦੇ ਨਾਲ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਪਰ ਜੋ ਤਰਨਤਾਰਨ ਜ਼ਿਮਨੀ ਚੋਣ ਦਾ ਇਸ ਵੇਲੇ ਦਾ ਚਾਰ ਰਾਉਂਡ